ਇਸ ਸਕੀਮ ਦੇ ਵਿੱਚ ਤੁਹਾਨੂੰ ਦਿੱਤਾ ਜਾਊਗਾ ਛੇ ਫੁੱਟਾ ਬੈੱਡ, ਬੈੱਡ ਦੇ ਨਾਲ ਗੱਦਾ, ਇੱਕ ਅਲਮਾਰੀ ਛੇ ਫੁੱਟੀ ਨਾਲ। ਚਾਰ ਹਜ਼ਾਰ ਰੁਪਏ ਦਾ ਤੁਹਾਡਾ ਪੁਰਾਣਾ ਕੂਲਰ ਕੱਟਾਂਗੇ। ਲਓ ਜੀ, ਗਰਮੀਆਂ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਜੀ। ਤੇਰਾਂ ਅਪ੍ਰੈਲ ਵਿਸਾਖੀ ਤੱਕ ਇੱਕ ਤੁਹਾਨੂੰ ਆਫਰ ਦੇ ਰਹੇ ਆ। ਆਫਰ ਕੀ ਹੈ? furniture ਤੇ ਆਫਰ ਹੈ। Nikka Mall Furniture House ਤਪਾ, ਜੋ ਕਿ ਤੁਹਾਨੂੰ ਦੇ ਰਿਹਾ ਇਕਵੰਜਾ ਹਜ਼ਾਰ ਰੁਪਏ ਦੇ ਵਿੱਚ ਵਿਆਹ ਦੀਆਂ ਦਸ ਆਈਟਮਾਂ। ਜੀ ਹਾਂ, ਇਕਵੰਜਾ ਹਜ਼ਾਰ ਰੁਪਏ ਦੇ ਵਿੱਚ ਵਿਆਹ ਦੀਆਂ ਦਸ ਆਈਟਮਾਂ। ਜਿਵੇਂ ਕਿ ਇਸ ਸਕੀਮ ਦੇ ਵਿੱਚ ਤੁਹਾਨੂੰ ਦਿੱਤਾ ਜਾਊਗਾ ਛੇ ਫੁੱਟਾ ਬੈੱਡ, ਬੈੱਡ ਦੇ ਨਾਲ ਗੱਦਾ, ਇੱਕ ਅਲਮਾਰੀ ਛੇ ਫੁੱਟੀ ਨਾਲ ਪ੍ਰੈਸ ਟੇਬਲ, ਡਰੈਸਿੰਗ ਟੇਬਲ, ਮੇਜ਼ ਦੇਵਾਂਗੇ ਸ਼ੀਸ਼ੇ ਨਾਲ, ਚਾਰ ਕੁਰਸੀਆਂ, ਇੰਡਕਸ਼ਨ ਚੁੱਲ੍ਹਾ ਤੇ ਚਾਦਰ। ਜਿਵੇਂ ਕਿ ਤੁਸੀਂ ਸਾਡਾ ਉਧਰ ਪਿੱਛੇ ਦੇਖ ਸਕਦੇ ਹੋ, ਸਾਫ਼-ਸਾਫ਼ ਕਲੀਅਰ ਲਿਖਿਆ ਹੋਇਆ, ਇਕਵੰਜਾ ਹਜ਼ਾਰ ਰੁਪਏ ਚ ਵਿਆਹ ਦੇ ਸਮਾਨ ਦੀਆਂ ਦਸ ਆਈਟਮਾਂ। ਇਸ ਦੇ ਵਿੱਚ ਬੈੱਡ, ਸੋਫਾ, ਅਲਮਾਰੀ, ਗੱਦੇ, ਪ੍ਰੈਸ ਟੇਬਲ, ਡਰੈਸਿੰਗ ਟੇਬਲ, ਮੇਜ਼ ਸ਼ੀਸ਼ੇ ਨਾਲ, ਬਿਜਲੀ ਚੁੱਲ੍ਹਾ, ਚਾਰ ਕੁਰਸੀਆਂ ਤੇ ਚਾਦਰ। ਤੇ ਜੋ ਵੀ ਇਹ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਇੱਕ ਸ਼ਾਨਦਾਰ ਪੱਖਾ ਗਿਫਟ ਦਿੱਤਾ ਜਾਊਗਾ ਜੀ ਇਕਵੰਜਾ ਹਜ਼ਾਰ ਤੋਂ ਅਲੱਗ। ਉਸ ਤੋਂ ਬਾਅਦ ਤੁਹਾਨੂੰ ਇੱਕ ਹੋਰ ਸੇਲ ਦੱਸ ਰਹੀ ਹੈ। ਗਰਮੀਆਂ ਦਾ ਸੀਜ਼ਨ ਹੈ, ਕੂਲਰਾਂ ਤੇ ਬਹੁਤ ਭਾਰੀ ਸੇਲ ਲਾਤੀ। ਜਿਵੇਂ ਕੋਈ ਵੀ ਤੁਸੀਂ ਕੂਲਰ ਲੈਂਦੇ ਹੋ, ਪੁਰਾਣਾ ਕੂਲਰ ਲੈ ਆਓ, ਚਾਰ ਹਜ਼ਾਰ ਰੁਪਏ ਦਾ ਤੁਹਾਡਾ ਪੁਰਾਣਾ ਕੂਲਰ ਕੱਟਾਂਗੇ ਤੇ ਨਵਾਂ ਕੂਲਰ ਤੁਹਾਨੂੰ ਦੇ ਦਾਂਗੇ। ਨਵਾਂ ਕੂਲਰ ਦੀ ਰੇਂਜ ਜੋ ਹੋਊਗੀ, ਉਹ ਕੱਟ ਕੇ ਕੋਈ ਸੱਤ ਹਜ਼ਾਰ ਦਾ ਕੂਲਰ, ਕੋਈ ਅੱਠ ਹਜ਼ਾਰ ਦਾ ਕੂਲਰ, ਕੋਈ ਬਾਰਾਂ ਹਜ਼ਾਰ ਦਾ ਕੂਲਰ, ਪੰਦਰਾਂ ਹਜ਼ਾਰ ਦਾ, ਸਾਰੀ ਵੈਰਾਈਟੀ ਦੇ ਕੂਲਰ ਨੇ। ਥਾਰ ਮਾਡਲ ਲੈ ਲਓ, ਜਿਵੇਂ ਕਿ ਆ ਪਿੱਛੇ ਪਲਾਸਟਿਕ ਦਾ ਥਾਰ ਮਾਡਲ ਪਿਆ ਜੀ, ਇਸ ਤੋਂ ਵੱਡਾ ਕੂਲਰ ਵੀ ਮਿਲ ਜਾਊਗਾ। ਉਸ ਤੋਂ ਬਾਅਦ ਆਹ ਸਟੀਲ ਬਾਡੀ, ਲੋਹੇ ਦੀ ਬਾਡੀ ਵਾਲਾ ਕੂਲਰ ਹੈ, ਇਹ ਮਿਲ ਜਾਊਗਾ। ਹੋਰ ਬਹੁਤ ਕੁਆਲਿਟੀਆਂ ਆ। ਅਲਮਾਰੀ ਦੇ ਡਿਜ਼ਾਈਨ ਦੇਖ ਲਓ ਤੁਸੀਂ, ਬਹੁਤ ਸ਼ਾਨਦਾਰ ਹੈ। ਨਾਲ ਇਹਦੇ ਡਰੈਸਿੰਗ ਟੇਬਲ ਹੈ ਜੀ, ਦੇਖੋ, ਨਾਲ ਨੀਚੇ ਬੈਠਣ ਨੂੰ ਆਪਾਂ ਟੇਬਲ ਦਿੱਤਾ ਹੋਇਆ, ਦਰਾਜ ਨੇ, ਫੁੱਲ ਸੱਤ ਪੰਜ ਦੀ ਅਲਮਾਰੀ ਹੈ, ਕੁਆਲਿਟੀ ਇੱਕ ਨੰਬਰ ਹੈ ਜੀ। ਜੇ ਕਿਸੇ ਨੇ ਬੈੱਡ ਲੈਣਾ ਹੈ, ਬੈੱਡ ਦੀ ਰੇਂਜ ਸਾਡੀ ਤੇਰਾਂ ਹਜ਼ਾਰ ਤੋਂ ਸ਼ੁਰੂ ਹੈ। ਜੇ ਕਿਸੇ ਨੇ ਸੋਫਾ ਲੈਣਾ ਹੈ, ਨੌਂ ਸੀਟਰ ਸੋਫਾ ਜੀ ਪਚਾਨਵੇਂ ਸੌ ਤੋਂ ਸ਼ੁਰੂ ਹੈ। ਜੇ ਕਿਸੇ ਨੇ ਸੱਤ ਸੀਟਰ ਸੋਫਾ ਲੈਣਾ ਹੈ, ਉਹ ਸਾਡੇ ਕੋਲੇ ਸਤਾਰਾਂ ਹਜ਼ਾਰ, ਅਠਾਰਾਂ ਹਜ਼ਾਰ, ਵੀਹ ਹਜ਼ਾਰ ਤੱਕ ਸੱਤ ਸੀਟਰ ਨੇ। ਦਸ ਸੀਟਰ ਦੀ ਗੱਲ ਕਰਦੇ ਹੋ, ਅਠਾਈ ਹਜ਼ਾਰ ਤੋਂ ਦਸ ਸੀਟਰ ਸ਼ੁਰੂ ਹੋ ਜਾਂਦਾ ਹੈ, ਪੰਜਾਹ ਹਜ਼ਾਰ ਤੱਕ ਸਾਡੇ ਦਸ ਸੀਟਰ ਦੇ ਸੋਫੇ ਅਵੇਲੇਬਲ ਨੇ। ਆਉਣਾ ਕਿੱਥੇ ਆ ਸੋਨੇ? Nikka Mall Furniture House, ਗਊਸ਼ਾਲਾ ਰੋਡ, ਉੱਤੇ ਬਜਾਜ ਫਾਈਨਾਂਸ ਦਾ ਦਫ਼ਤਰ, ਨੀਚੇ ਨਿੱਕਾ ਮੱਲ ਦਾ ਸ਼ੋਰੂਮ, Tapa Mandi, ਬਰਨਾਲਾ।